ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣੇ YouTube channel ਨੂੰ ਕਰ ਲਓ ਕਿਸਾਨ ਭਰਾਵੋ ਸਬਸਕ੍ਰਾਈਬ। ਤੇ ਪੰਜਾਬ ਦੇ ਵਿੱਚ ਕਿਸਾਨ ਭਰਾਵੋ ਜਿਹੜੇ ਝੋਨਿਆਂ ਨੂੰ ਬੈਨ ਕੀਤਾ ਗਿਆ ਹੈ, ਝੋਨੇ ਦੀਆਂ ਉਹ ਕਿਸਮਾਂ ਕਿਹੜੀਆਂ ਨੇ ਜਿਨ੍ਹਾਂ ਨੂੰ ਪੰਜਾਬ ਦੇ ਵਿੱਚ ਪੱਕੇ ਤੌਰ ਤੇ ਬੈਨ ਕਰ ਦਿੱਤਾ ਗਿਆ ਹੈ, ਤੇ ਉਹ ਕਿਹੜੀਆਂ ਕਿਸਮਾਂ ਤੇ ਕਿਹੜੀਆਂ ਕਿਸਮਾਂ ਆਪਾਂ ਜਿਹੜੀ ਝੋਨੇ ਦੀ ਆ ਇਸ ਸੀਜ਼ਨ ਦੇ ਵਿੱਚ 2025 ਦੇ ਵਿੱਚ ਆਪਾਂ ਲਾ ਸਕਦੇ ਆ, ਤੇ ਕਿਹੜੀਆਂ ਕਿਸਮਾਂ ਨੇ ਉਹ ਆਪਾਂ ਨੂੰ ਇਸ ਵਾਰ ਜਿਹੜੀ ਆ ਆਪਣੇ ਖੇਤਾਂ ਦੇ ਵਿੱਚ ਆਪਾਂ ਨੂੰ ਲਾਉਣੀਆਂ ਚਾਹੀਦੀ ਹੈ ਤੇ ਆਪਾਂ ਨੂੰ ਚੰਗਾ ਝਾੜ ਉਹਨਾਂ ਤੋਂ ਆਪਾਂ ਲੈ ਸਕਦੇ ਹੈ। ਜਿਵੇਂ ਸਾਰਿਆਂ ਨੂੰ ਪਤਾ ਵੀ ਹੈ ਵੀ ਜਿਹੜੀ ਝੋਨਾ ਲਾਉਣ ਦੀ ਜਿਹੜੀ ਡੇਟ ਹੈ ਉਹ ਪੰਜਾਬ ਦੇ CM ਸਾਹਿਬ ਨੇ ਅਨਾਉਂਸ ਕਰ ਦਿੱਤੀ ਹੈ। 1 ਜੂਨ ਤੋਂ ਜਿਹੜਾ ਝੋਨੇ ਦੀ ਲਵਾਈ ਵੱਖ-ਵੱਖ ਜ਼ਿਲ੍ਹਿਆਂ ਦੇ ਹਿਸਾਬ ਦੇ ਨਾਲ 4 ਜ਼ੋਨਾਂ ਦੇ ਵਿੱਚ ਵੰਡਿਆ ਗਿਆ, ਯਾਨੀ ਕਿ 1 ਜੂਨ ਤੋਂ ਜਿਹੜੀ ਝੋਨੇ ਦੀ ਲਵਾਈ ਹੈ 2025 ਸੀਜ਼ਨ ਦੇ ਵਿੱਚ ਸ਼ੁਰੂ ਕਰ ਦਿੱਤੀ ਜਾਵੇਗੀ। ਤੇ ਅੱਗੇ ਆਪਾਂ ਤੁਹਾਡੇ ਨਾਲ ਸਾਰੀ ਗੱਲਬਾਤ ਸਾਂਝੀ ਕਰਦੇ ਹਾਂ। ਜਿਨ੍ਹਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਸਾਰੇ ਵੀਰ ਭਰਾ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਤੇ ਕਿਸਾਨ ਭਰਾਵੋ, ਹੁਣ ਗੱਲ ਕਰਦੇ ਆ ਪਿਛਲੇ ਸਾਲ ਜਿਹੜਾ ਪੰਜਾਬ ਦੇ ਵਿੱਚ ਪੂਸਾ 44 ਹੋ ਗਈ, ਪੂਸਾ ਪੀਲੀ ਪੂਸਾ ਹੋ ਗਈ, ਪੂਸਾ ਡੋਗਰ ਹੋ ਗਈ, ਇਹ ਜਿਹੜੀਆਂ ਲੰਬੇ ਸਮੇਂ ਲੈਣ ਵਾਲੀਆਂ ਜਿਹੜੀਆਂ ਕਿਸਮਾਂ ਸੀ ਉਹ ਪਿਛਲੇ ਸਾਲ ਜਿਹੜੇ CM ਸਾਹਿਬ ਨੇ ਪੰਜਾਬ ਦੇ ਵਿੱਚ ਬੈਨ ਕਰ ਦਿੱਤੀਆਂ ਗਿਆ ਸੀ ਤੇ ਇਹਨਾਂ ਦਾ ਨਾ ਹੀ ਕਿਸੇ ਨੂੰ ਬੀਜ ਮਿਲਿਆ ਤੇ ਨਾ ਹੀ ਕਿਸੇ ਨੇ ਲਗਾਈਆਂ ਸੀ। ਤੇ ਇਸ ਵਾਰ ਜਿਹੜੀ ਆ ਉਹ ਵਾਲੀਆਂ ਕਿਸਮਾਂ ਆਪਾਂ ਲਾ ਸਕਦੇ ਆ, ਪੀਲੀ ਪੂਸਾ ਹੋ ਗਿਆ, ਪੂਸਾ 44 ਹੋ ਗਿਆ, ਕਿਉਂਕਿ 1 ਜੂਨ ਤੋਂ ਜਿਹੜੀ ਝੋਨੇ ਦੀ ਲਵਾਈ ਸ਼ੁਰੂ ਹੋ ਜਾਣੀ ਹੈ। ਤੇ ਉੱਥੇ ਜੇ ਆਪਾਂ ਸ਼ੋਰਟ ਟਾਈਮ ਵਾਲੀ ਆਪਾਂ ਵੈਰਾਈਟੀ ਦੀ ਕਿਸਾਨ ਭਰਾਵੋ ਗੱਲ ਕਰੀਏ, ਇਹ ਗਲਤੀ ਆਪਾਂ ਬਿਲਕੁਲ ਨਹੀਂ ਕਰਨੀ, ਕਿਉਂਕਿ ਜੇ ਆਪਾਂ ਉੱਥੇ ਜਿਹੜੀ ਘੱਟ ਸਮਾਂ ਲੈਣ ਵਾਲੀ ਵੈਰਾਈਟੀ ਨੂੰ ਆਪਾਂ ਲਾਵਾਂਗੇ 5 ਜੂਨ ਨੂੰ, 6 ਜੂਨ ਨੂੰ, ਤਾਂ ਉਹਦੀ ਜਿਹੜੀ ਵਢਾਈ ਹੈ ਅਗੇਤੀ ਪੈ ਜਾਊਗੀ ਅਤੇ ਅਗੇਤੀ ਵਢਾਈ ਪਊਗੀ ਅਤੇ ਬਾਅਦ ਦੇ ਵਿੱਚ ਕਿਸਾਨ ਭਰਾਵੋ ਆਪਾਂ ਨੂੰ ਬਹੁਤ ਹੀ ਪਰੇਸ਼ਾਨੀ ਹੋਊਗੀ, ਕਿਉਂਕਿ ਇਹ ਜਿਹੜੀ ਮੰਡੀਆਂ ਦੇ ਵਿੱਚ ਖਰੀਦ ਸ਼ੁਰੂ ਹੁੰਦੀ ਹੈ ਉਹ 1 ਅਕਤੂਬਰ ਤੋਂ ਜਿਹੜੀ ਮੰਡੀਆਂ ਦੇ ਵਿੱਚ ਝੋਨੇ ਦੀ ਖਰੀਦ ਸ਼ੁਰੂ ਹੁੰਦੀ ਹੈ। ਇਸ ਕਰਕੇ ਕਿਸਾਨ ਭਰਾਵੋ ਪਹਿਲਾਂ ਤਾਂ ਆਪਾਂ ਇਹ ਖਿਆਲ ਰੱਖਣਾ ਹੈ ਵੀ ਕਿਹੜੀ ਕਿਸਮ ਆਪਾਂ ਆਪਣੇ ਖੇਤ ਦੇ ਵਿੱਚ ਲਾਉਣੀ ਹੈ ਅਤੇ ਕਿੰਨੀ ਤਰੀਕ ਨੂੰ ਆਪਾਂ ਲਾਈਏ ਅਤੇ ਕਦੋਂ ਉਹਦੀ ਜਿਹੜੀ ਆਪਾਂ ਮੇਨ ਗੱਲ ਆਪਾਂ ਦੇਖਣੀ ਹੈ ਕਿੰਨੀ ਤਰੀਕ ਨੂੰ ਤੱਕ ਉਹਦਾ ਸਮਾਂ ਹੈ ਵੀ ਉਹਦੀ ਵਢਾਈ ਆਪਾਂ ਕਦੋਂ ਕਰ ਸਕਦੇ ਹਾਂ, ਕਿਉਂਕਿ 1 ਅਕਤੂਬਰ ਤੋਂ ਜਿਹੜੀ ਮੰਡੀਆਂ ਦੇ ਵਿੱਚ ਝੋਨੇ ਦੀ ਖਰੀਦ ਸ਼ੁਰੂ ਹੁੰਦੀ ਹੈ। ਇਹ ਗੱਲ 'ਤੇ ਜ਼ਰੂਰ ਸਾਰੇ ਗੌਰ ਕਰਿਓ।
ਤੇ ਹੁਣ ਗੱਲ ਕਰਦੇ ਆ ਪੰਜਾਬ ਦੇ ਵਿੱਚ ਉਹ ਕਿਹੜੀਆਂ ਕਿਸਮਾਂ ਹੈ ਜਿਨ੍ਹਾਂ ਨੂੰ ਪੱਕੇ ਤੌਰ ਤੇ ਬੈਨ ਕਰ ਦਿੱਤਾ ਗਿਆ ਹੈ। ਕਿਸਾਨ ਭਰਾਵੋ, ਸਾਰਿਆਂ ਨੂੰ ਪਤਾ ਹੀ ਹੈ ਵੀ ਪਿਛਲੇ ਸਾਲ ਸੈਲਰ ਮਾਲਕਾਂ ਨੇ ਜਿਹੜਾ ਹਾਈਬ੍ਰਿਡ ਝੋਨਾ ਹੈ ਉਹਦੀ ਬਹੁਤ ਸਮੱਸਿਆ ਆਈ ਤੀ ਅਤੇ ਉਹਦੇ 'ਤੇ ਸਾਰੇ ਕਿਸਾਨ ਭਰਾਵਾਂ ਨੂੰ ਕਾਟ ਵੀ ਜ਼ਰੂਰ ਲੱਗੀ ਹੈ। ਅਤੇ ਹੁਣ ਕੁਛ ਕੁ ਦਿਨ ਪਹਿਲਾਂ ਸੈਲਰ ਮਾਲਕਾਂ ਨੇ ਜਿਹੜੀ 17 ਮਾਰਚ ਨੂੰ ਮੀਟਿੰਗ ਦੇ ਵਿੱਚ ਸਾਰਿਆਂ ਨੇ ਤੈਅ ਕੀਤਾ ਹੈ ਵੀ ਜਿਹੜਾ ਹਾਈਬ੍ਰਿਡ ਝੋਨਾ ਹੈ ਉਹ ਨਹੀਂ ਖਰੀਦਿਆ ਜਾਊਗਾ। ਜੇ ਉਹਦਾ ਕੋਈ ਬਾਜ਼ਾਰ ਦੇ ਵਿੱਚ ਬੀਜ ਵੇਚੂਗਾ ਤਾਂ ਉਹਦੇ 'ਤੇ ਵੀ ਕਾਰਵਾਈ ਕੀਤੀ ਜਾਊਗੀ। ਅਤੇ ਜੇ ਤੁਸੀਂ ਹਾਈਬ੍ਰਿਡ ਝੋਨਾ ਲਾ ਵੀ ਲੈਂਦੇ ਹੋ ਤਾਂ ਮੰਡੀਆਂ ਦੇ ਵਿੱਚ ਤੁਹਾਨੂੰ ਜਿਹੜੀ ਵਿਕਣ ਦੇ ਵਿੱਚ ਕਿਸਾਨ ਭਰਾਵੋ ਸਮੱਸਿਆ ਆ ਸਕਦੀ ਹੈ। ਅਤੇ ਹਾਈਬ੍ਰਿਡ ਝੋਨੇ ਦੇ ਵਿੱਚ ਕਿਸਾਨ ਭਰਾਵੋ ਜਿਵੇਂ ਸਵਾ ਦੇ ਬੀਜ ਹੋ ਗਏ, ਸਵਾ 34 ਹੋ ਗਈ, ਸਵਾ 27 ਹੋ ਗਈ ਅਤੇ 7301 ਹੋ ਗਿਆ, 7501 ਹੋ ਗਿਆ ਅਤੇ ਇੱਕ 2867 ਬੀਜ ਹੈ। ਇਹ ਜਿਹੜੇ ਬੀਜ ਹੈ ਹਾਈਬ੍ਰਿਡ ਬੀਜ ਹੈ, ਇਹਨਾਂ 'ਤੇ ਪਾਬੰਦੀ ਲਾ ਦਿੱਤੀ ਗਈ ਹੈ, ਕਿਉਂਕਿ ਪਿਛਲੇ ਸਾਲ ਵੀ ਕਿਸਾਨ ਭਰਾਵੋ ਇਹਦਾ ਹੀ ਰੌਲਾ ਤਾ, ਕਿਉਂਕਿ ਜਿਹੜੇ ਹਾਈਬ੍ਰਿਡ ਬੀਜ ਹੈ ਇਹਨਾਂ ਦਾ ਟੋਟਾ ਬਹੁਤ ਬਣਦਾ ਏ। ਇਹਦੇ ਕਰਕੇ ਜਿਹੜੇ ਕਿਸਾਨਾਂ ਨੂੰ ਪਿਛਲੇ ਸਾਲ ਵੀ ਕਿਹਾ ਤਾ ਵੀ ਹਾਈਬ੍ਰਿਡ ਝੋਨਾ ਨਾ ਲਾਓ, ਅਤੇ ਇਸ ਵਾਰ ਜਿਹੜੀ ਪੱਕੇ ਤੌਰ 'ਤੇ ਇਹਨਾਂ ਸਾਰੀਆਂ ਵੈਰਾਈਟੀਆਂ 'ਤੇ ਪਾਬੰਦੀ ਲਾ ਦਿੱਤੀ ਗਈ ਹੈ। ਹੁਣ ਕਿਸਾਨ ਭਰਾਵੋ, ਜਿਹੜੇ ਕਿਸਾਨਾਂ ਦੇ ਸਵਾਲ ਹੈ ਵੀ ਅਸੀਂ ਆਪਣੇ ਖੇਤ ਦੇ ਵਿੱਚ ਕਿਹੜਾ ਝੋਨਾ ਲਾਈਏ, ਕਿਹੜਾ ਨਹੀਂ ਲਾਈਏ। ਕਿਸਾਨ ਭਰਾਵੋ, ਤੁਸੀਂ PR ਦੀ ਆ ਜਿਹੜੀ ਪੰਜਾਬ ਯੂਨੀਵਰਸਿਟੀ ਦੀ ਆ ਜਿਹੜੀਆਂ ਕਿਸਮਾਂ, ਤੁਸੀਂ ਉਹ ਕਿਸਮਾਂ ਲਗਾ ਸਕਦੇ ਹੋ, PR ਕਿਸਮਾਂ ਲਗਾ ਸਕਦੇ ਹੋ। ਜਿਵੇਂ PR 126 ਹੋ ਗਿਆ, ਇਹਦੇ 'ਤੇ ਕਿਸਾਨ ਭਰਾਵੋ ਕੋਈ ਵੀ ਦਿੱਕਤ ਨਹੀਂ, ਇਹ ਆਪਾਂ ਲਾ ਸਕਦੇ ਹਾਂ। ਆਪਣੀ ਮੰਡੀਆਂ ਦੇ ਵਿੱਚ ਵੀ ਕੋਈ ਵੀ ਵਿਕਣ ਦੇ ਵਿੱਚ ਦਿੱਕਤ ਨਹੀਂ ਆਵੇਗੀ। ਤੇ ਝਾੜ ਵੀ ਚੰਗਾ ਹੈ ਅਤੇ ਸ਼ੋਰਟ ਟਾਈਮ ਦੀ ਵੈਰਾਈਟੀ ਹੈ, ਅਤੇ ਉਸ ਹਿਸਾਬ ਦੇ ਨਾਲ ਤੁਸੀਂ ਆਪਣੇ ਖੇਤ ਦੇ ਵਿੱਚ ਲਾ ਸਕਦੇ ਹੋ। ਅਤੇ PR 128 ਹੋ ਗਿਆ, 27 ਹੋ ਗਿਆ, 100 ਅਤੇ PR 131 ਹੋ ਗਿਆ, 29 ਹੋ ਗਿਆ ਕਿਸਾਨ ਭਰਾਵੋ, ਅਤੇ ਇੱਕ 22 ਹੈ, 122 ਹੋ ਗਿਆ। ਅਤੇ ਇੱਕ ਕਿਸਾਨ ਭਰਾਵੋ ਇਸ ਵਾਰ ਜਿਹੜਾ ਨਵਾਂ ਬੀਜ ਆਇਆ 132, PR 132 ਹੋ ਗਿਆ। ਅਤੇ PR 132 ਦਾ 31 ਦਾ ਵੀ ਕਿਸਾਨ ਭਰਾਵੋ ਬਹੁਤ ਵਧੀਆ ਸ਼ਾਨਦਾਰ ਇਹਦੇ ਨਤੀਜੇ ਹੈ, ਅਤੇ ਬਿਮਾਰੀ ਵੀ ਇਹਨੂੰ ਘੱਟ ਪੈਂਦੀ ਹੈ। ਦੇਖਣ ਦੇ ਵਿੱਚ ਦੇਖੀਏ ਆਪਾਂ ਹਰੀ ਕਚੂਰ ਰਹਿੰਦੀ ਹੈ, ਅਤੇ ਝਾੜ ਦੇ ਵਿੱਚ ਵੀ ਆਪਾਂ ਕਹਿ ਸਕਦੇ ਹਾਂ ਪੂਸਾ 44 ਹੋ ਗਿਆ, ਡੋਗਰ ਪੂਸਾ ਹੋ ਗਿਆ, ਪੀਲੀ ਪੂਸਾ ਹੋ ਗਿਆ, ਇਹਨਾਂ ਦਾ ਮੁਕਾਬਲਾ ਕਰਦੀ ਹੈ। ਅਤੇ ਬਾਕੀ ਕਿਸਾਨ ਭਰਾਵੋ, ਜਿਹੜੀ ਆਪਣੀ ਵੀਡੀਓ ਨੂੰ ਹੋਰ ਕਿਸਾਨ ਭਰਾਵਾਂ ਤੱਕ ਸ਼ੇਅਰ ਕਰ ਦਿਓ ਤਾਂ ਕਿ ਹੋਰ ਕਿਸਾਨ ਭਰਾਵਾਂ ਤੱਕ ਜਿਹੜੀ ਆਪਣੀ ਵੀਡੀਓ ਪਹੁੰਚ ਸਕੇ। ਅਤੇ ਤੁਹਾਡਾ ਸਾਰੇ ਦਾ ਆਪਣੀ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।